ਮੈਂ ਕਿਉਂ ਕੁੱਟ ਕੇ ਦੇਵਾਂ, ਤੇਰੇ ਹੱਥ ਨਹੀਂ ਕਿ? ਤੂੰ ਮੇਰਾ ਕਾਲਾ ਹੀ ਰਹਿਣ ਦਾ, ਮੈਨੂੰ ਕਿਹੜਾ ਕਿਸੇ ਨੇ ਪਸੰਦ ਕਰਨਾ, ਤੈਨੂੰ ਤਾਂ ਜੇ ਪਸੰਦ ਕਰਨਾ।
ਮੈਂ
ਚਪੇੜ ਮਾਰਿਆ ਤੇ ਤੂੰ ਲੈ ਡਿੱਗੀ ਡਿੱਗ ਪੈਣੀ ਆ।
ਕੱਚਾ ਜਿਹਾ ਹੋ ਗਿਆ।
ਓਏ ਓ ਭਰਾਵਾ, ਡਲੇ ਵੱਜ ਜਾਂਦੇ ਆ।
ਬਦਾਮਾਂ ਵਾਲੀ ਲੱਸੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਵਲੌਗ ਮੰਮੀ ਦੇ ਨਾਲ ਸ਼ੁਰੂ ਕਰਨ ਲੱਗੇ ਆ। ਤੇ ਕੱਲ ਆਪਾਂ ਕਿਹਾ ਸੀ ਬਈ ਵਲੌਗ ਹੁਣ ਆਪਾਂ ਬਣਾ ਕੇ ਪਾਇਆ ਕਰਾਂਗੇ। ਤੇ ਹਾਂਜੀ ਮੰਮੀ ਜੀ, ਕਿਵੇਂ?
ਵਧੀਆ।
ਅੱਜ ਦਾ ਵਲੌਗ ਬੜਾ ਇੰਟਰਸਟਿੰਗ ਰਹਿਣਾ ਹੈ।
ਚੂਰੀ ਕੁੱਟ ਦੇ ਮੇਰੇ ਲਈ ਰੋਟੀਆਂ ਦੀ।
ਕੁਛ ਹੋਰ ਨਾ ਕਰਦਾ।
ਤੈਨੂੰ ਰੋਟੀਆਂ ਦੀ ਕੁੱਟ ਦੇ, ਮੈਂ ਜਾਣਾ ਮੋਗੇ ਮਾੜਾ ਜਿਹਾ ਤੇ ਕੰਮ ਕਰਾ।
ਕਿੱਧਰ ਜਾਣਾ? ਤੇਰਾ ਰੋਜ਼ ਦਾ ਹੀ ਰਹਿੰਦਾ ਵਾ।
ਰੋਜ਼ ਦਾ ਹੀ।
ਬਣ ਠਣ ਕੇ ਤੁਰ ਪੈਣਾ, ਮੇਰੇ ਕੋਲ ਕੁਛ ਹੋਰ ਨਾ ਖਾਲੀ।
ਹਾਂ, ਬਿਜ਼ਨਸਮੈਨ ਬੁਆਏ, ਓਕੇ।
ਹੈਗਾ ਤੂੰ ਬਿਜ਼ਨਸ ਬੁਆਏ ਤੂੰ ਇੱਥੇ।
ਤੈਨੂੰ ਪਤਾ ਨਾ ਬੰਦੇ ਦੀ ਸਕਸੈਸ ਦੇ ਵਿੱਚ ਔਰਤ ਦਾ ਕਿੱਡਾ ਵੱਡਾ ਹੱਥ ਹੁੰਦਾ, ਤੇ ਤੂੰ ਆਪਦੇ ਹੱਥਾਂ ਨਾਲ ਰੋਟੀ ਕੁੱਟ, ਪੂਰੀ ਕੁੱਟ।
ਮੈਂ ਕਿਉਂ ਕੁੱਟ ਕੇ ਦੇਵਾਂ, ਤੇਰੇ ਹੱਥ ਨਹੀਂ ਕਿ?
ਮੰਮੀ ਕੁੱਟ।
ਹੁਣ ਤੇਰਾ ਵਿਆਹ ਵੀ ਕਰਤਾ, ਘਰ ਦੀ ਨੂੰ ਕਹਿ।
ਘਰ ਦੀ ਉਹ ਵਿਚਾਰੀ ਲੱਗੀ ਝਾੜੂ ਪੋਚਿਆਂ ਦੇ, ਇੱਕ ਤਾਂ ਤੀਜੇ ਦਿਨ ਭਰਾਵਾ ਇਹ ਕੰਮ ਵਾਲੀ ਭਜਾ ਦਿੰਦੇ ਆ। ਉਹਨੂੰ ਵਿਚਾਰੀ ਨੂੰ ਝਾੜੂ ਪੋਚਿਆਂ ਤੇ ਲਾਈ। ਉਧਰ ਵੇਖੀ, ਨਹੁੰ ਖਾਈ ਜਾਂਦੀ ਬੈਠੀ ਬਾਹਰ ਹੁਣ।
ਨਹੀਂ, ਕਿਹਨੇ ਭਜਾਈ ਹੈ? ਜੇ ਉਹ ਆਪਦੇ ਕੰਮ ਗਈ ਹੈ ਤੇ ਦਿਹਾੜੀ ਉਹਨੇ ਕੰਮ ਆਪਦੇ ਜਾਣਾ ਨਹੀਂਗਾ।
ਇਹਨਾਂ ਦੇ ਨਹੀਂ ਚੋਚ ਨਹੀਂ ਸਮਝ ਆਉਂਦੇ ਭਰਾਵਾ, ਇਹਨਾਂ ਨੇ ਨਹੀਂ ਕਦੇ ਕੋਈ।
ਬੈਕ ਟੂ ਬੇਸਿਕ। ਬੰਦੇ ਨੂੰ ਕੁਝ ਆਪ ਵੀ ਬਣਾ ਲੈਣਾ ਚਾਹੀਦਾ, ਬੰਦੇ ਨੂੰ ਕੁਝ ਆਪ ਵੀ ਬਣਾ ਲੈਣਾ ਚਾਹੀਦਾ।
ਤੇਰੇ ਚੋਚ ਨਹੀਂ ਤੇਰੇ ਰੱਬ ਨੇ ਹੱਥ ਨਹੀਂ ਦਿੱਤੇ ਨਾਲ? ਉਂਝ ਤੂੰ ਸ਼ੈਫ ਬਣਨਾ ਚਾਹੁੰਦਾ ਤੇ ਫਿਰ ਸ਼ੈਫ ਕਾਹਦਾ ਬਣੇਗਾ?
ਸ਼ੈਫ ਨਹੀਂ ਬਣਨਾ ਮੈਂ, ਸ਼ੈਫ।
ਸ਼ੈਫ ਨਹੀਂ ਬਣਨਾ, ਸ਼ੈਫ। ਸ਼ੈਫ, ਸ਼ੈਫ।
ਪਰੌਂਠੇ ਖਾਏਂਗੀ? ਫਿਰ ਮੈਂ ਬਣਾਉਣ ਲੱਗਾ।
ਕਾਹਦੇ ਪਰੌਂਠੇ?
ਬੜੇ ਸਵਾਦ, ਬੜੇ ਘੈਂਟ ਪਰੌਂਠੇ ਬਣਾਉਣ ਲੱਗਾ। ਖਾਣੇ? ਤੂੰ ਖਾਣੇ? ਤੂੰ ਖਾਣੇ?
ਮੈਂ ਡਾਈਟਿੰਗ ਤੇ।
ਤੂੰ ਡਾਈਟ ਤੇ? ਤੂੰ ਨਹੀਂ ਖਾਣੇ? ਆਮਲੇਟ ਵਾਲੇ ਬਣਾਉਣ ਲੱਗੇ।
ਵਜਨ ਬਹੁਤ ਘਟਾ ਲਿਆ ਆਪਾਂ।
ਮੰਮੀ।
ਕਿਉਂ ਡੌਲੇ ਦਾ?
ਦੱਸ ਦੇ, ਖਾਣੇ ਕਿ ਨਹੀਂ?
ਜਦੋਂ ਬਣਾਏਗਾ ਪਤਾ ਲੱਗੂਗਾ ਤੇਰਾ ਕੀ ਤੂੰ ਬਣਾਉਣਾ ਤੇ ਕੀ ਚੰਦ ਚਾੜਦਾ, ਕੀ ਨਹੀਂ ਚਾੜਦਾ।
ਬਹਾਨੇ।
ਇਹਨਾਂ ਦੀਆਂ ਮੱਝਾਂ ਜਿੱਡੀਆਂ ਕੁੜੀਆਂ ਇਹਦੀਆਂ, ਉਹ ਕਰਨ ਜੋਗੀਆਂ।
ਤੇ ਤੂੰ ਕਹਿ ਰਿਹਾ।
ਓਏ ਮੱਝ। ਓਏ ਮੱਝ। ਓਏ ਮੱਝ।
ਪੰਜ ਪੰਜ ਵਾਰੀ ਦਿਹਾੜੀ 'ਚ।
ਓਏ ਮੱਝ।
ਸਿਰ ਹੀ ਨਹੀਂ ਪਾੜਿਆ ਜਾਂਦਾ ਮੰਮੀ ਤੇਰੇ ਤੋਂ ਇਹਦਾ। ਮੈਂ ਪਾੜ ਦੇਣਾ ਜਿੰਨੀ ਇਹ ਬਕਵਾਸ ਕਰਦਾ ਆ।
ਤੇ ਪਾੜ ਦੇ ਜਾ ਕੇ।
ਤੂੰ ਨਾ ਕਾਲੀ ਦੋ ਲੱਗਾ ਪਿਆ ਮੱਝ ਮੱਝ।
ਓ ਤੈਨੂੰ ਮੱਝ ਕਹਿਤਾ, ਤੂੰ ਸੁਣ ਲਿਆ?
ਤੇ ਸੁਣ ਲਿਆ, ਸੁਣ ਲਿਆ ਫੇਰ। ਸਾਡੇ ਕਿਹੜਾ ਸਿਹਤ ਤੇ ਅਸਰ ਆ? ਵਜ਼ਨ ਘਟਾ ਲਿਆ ਮੈਂ, ਤੇ ਕਿੰਨਾ ਘਟਾ ਲਿਆ? 7 ਕਿਲੋ ਵਜ਼ਨ ਘਟ ਗਿਆ ਮੇਰਾ।
ਮੰਮੀ, ਤੇਰਾ ਰੰਗ ਕਾਲਾ ਕਾਹਤੋਂ ਹੋ ਗਿਆ? ਮੇਰਾ ਤਾਂ ਗੋਰਾ ਹੋ ਗਿਆ।
ਤੂੰ ਮੇਰਾ ਕਾਲਾ ਹੀ ਰਹਿਣ ਦਾ, ਮੈਨੂੰ ਕਿਹੜਾ ਕਿਸੇ ਨੇ ਪਸੰਦ ਕਰਨਾ, ਤੈਨੂੰ ਤਾਂ ਜੇ ਪਸੰਦ ਕਰਨਾ।
ਖੁਸ਼ੀ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਵਿੱਚ, ਮੈਨੂੰ ਬੜਾ ਚੰਗਾ ਲੱਗਦਾ।
ਆਹੋ, ਤੂੰ ਆਪਦਾ ਰੰਗ ਗੋਰਾ ਕੱਢ, ਤੂੰ ਮੇਰੇ ਰੰਗ ਦੀ ਖੈਰ ਆ।
ਮੇਰੀ ਅੱਖਾਂ 'ਚੋਂ ਪਾਣੀ ਆ ਜਾਂਦਾ। ਓਹ, ਪਾਉਣ ਲੱਗ ਪਿਆ ਖਲਾਰੇ ਅੰਦਰ ਕੁਛ ਨਾ ਕੁਛ, ਮੈਨੂੰ ਲੱਗਦਾ ਖਲਾਰੂ ਅੱਜ ਫੇਰ ਮੇਰੇ ਰਸੋਈ 'ਚ। ਮੈਂ ਤਾਂ ਕੁਛ ਨਾ ਕੁਛ ਕਰਨ ਬੈਠਾ।
ਤੇ ਜੇ ਖਲਾਰਾ ਪਾਇਆ, ਸਾਫ਼ ਫੇਰ ਤੋਂ ਹੀ ਕਰਾਉਣਾ।
ਮੈਨੂੰ ਬੜੇ ਭੈਣਾਂ ਭਰਾਵਾਂ ਦੇ ਮੈਸੇਜ ਆਏ, ਭਾਈ ਅਸੀਂ ਵੀ ਉਹ ਚੀਜ਼ ਬਣਾ ਕੇ ਵੇਖੀ, ਸਾਡੀ ਵੀ ਬਣ ਗਈ, ਪਰ ਮੇਰੀ ਨਹੀਂ ਬਣੀ।
ਕੀ ਨਹੀਂ ਬਣਿਆ ਤੇਰਾ?
ਉਹ ਜਿਹੜਾ ਉਦੋਂ ਤੁਹਾਨੂੰ ਪਾਣੀ ਪਿਆਇਆ ਸੀ ਜਵੈਣ ਵਾਲਾ।
ਤੇ ਜਦੋਂ ਤੂੰ ਸੌਂਫ ਨਹੀਂ ਵਿੱਚ ਪਾਈ ਤੇ ਫੇਰ ਕਾਹਦਾ ਬਣਨਾ ਸੀਗਾ? ਜਿਹੜਾ ਮੇਨ ਮੁੱਦਾ ਸੀ ਉਹ ਤਾਂ ਤੂੰ ਪਾਇਆ ਨਹੀਂ ਵਿੱਚ।
ਸੋ ਬੈਕ ਟੂ ਬੇਸਿਕ, ਮੋਟਾ ਰਸੋਈ 'ਚ ਵੜ ਗਿਆ, ਆਪਾਂ ਉਹਦੇ ਲਈ ਚੱਲਦੇ, ਬਾਕੀ ਵਲੌਗ ਬਾਅਦ ਚ ਬਣਾਵਾਂਗੇ। ਡੰਡ ਲਾ ਦੇਣੀ ਚੂਣਾ ਹੀ ਮਗਰ ਚੂੰਡੀਏ ਜੀਗੇ ਲੱਥੇ ਖਾਣਗੇ ਸਾਡੇ ਤੋਂ।
ਦੇ ਪੂਤਨਾ ਜਿਹਾ ਦੇ ਫਿਰ।
ਨਹੀਂ, ਇੱਥੇ ਹੁਣ ਕੀ ਰਸੋਈ ਚ ਕੀ ਕਰੀ ਜਾਂਦਾ ਵਾ?
ਰਸੋਈ ਚ ਵੀ ਕੁੱਕਰ
ਨਹੀਂ, ਫਿਰ ਆਹ ਮਾਂ ਕਾਹਦੇ ਲਈ ਛੱਡੀ ਆ? ਉਹਦਾ ਪੱਖਾ ਵੀ ਛੱਡਿਆ, ਬਾਹਰ ਇੰਨੀ ਹਨੇਰ ਚੱਲਣ ਡਿਆ ਆ।
ਹਨੇਰ ਚੱਲਣ ਡਿਆ ਤੇ ਅੰਦਰ ਜੇ ਆਟੇ ਨਾਲ ਬਣਾਉਣ ਲੱਗਾ, ਮੈਦਾ ਨਹੀਂ ਬਣਾਉਣ ਲੱਗਿਆ ਆਪਾਂ, ਸਮਝੀ?
ਤੇ ਭਾਂਡਾ ਵੱਡਾ ਲੈ।
ਓਏ ਛੋਟੇ ਭਾਂਡੇ ਨਾਲ ਚੱਲ ਜਾਣਾ, ਤੁਹਾਡੇ ਵਾਂਗੂ ਥੋੜਾ ਨਾ ਇਹ ਵੱਡੇ ਭਾਂਡਿਆਂ ਦੇ ਵਿੱਚ ਸਮਾਨ ਰਲਾਈ ਜਾਈਏ। ਹਾਲੇ ਇੰਗਰੀਡੀਐਂਟ ਪੂਰੇ ਨਹੀਂ ਹੋਏ ਗਏ। ਅੱਜ ਮੰਮੀ ਮੇਰੇ ਹੱਥ ਦੇ ਖਾਈ ਜੀ ਪਰੌਂਠੇ।
ਇੰਨਾ ਚਿਰ ਤਾਂ ਮੈਂ ਹੀ ਪਕਾ ਪਕਾ ਕੇ ਖਵਾਏ ਆ। ਪਤਾ ਲੱਗ ਜੂਗਾ ਨਾ ਵੱਡੇ ਸ਼ੈਫ ਦਾ।
ਯੈਸ।
ਕੀ ਕਰਦਾ ਤੇ ਕੀ ਨਹੀਂ ਕਰਦਾ।
ਇਹ ਸ਼ੈਫ ਨੂੰ ਨਾ ਤੇ ਕਿਤੇ ਹਲਕੇ 'ਚ ਨਾ ਲੈ ਕੇ ਦੇ।
ਕੀ ਹਲਕੇ 'ਚ ਨਾ ਲੈ?
10 ਕਿਲੋ ਵਜਣ ਆ, ਹਲਕੇ 'ਚ ਨਾ ਲੈ ਮੈਨੂੰ। ਓਕੇ।
ਨਹੀਂ, ਕਿਹੜੇ ਹਲਕੇ 'ਚ?
ਮੈਂ ਆਪਦੇ
ਚਪੇੜ ਮਾਰਿਆ ਤੇ ਤੂੰ ਲੈ ਡਿੱਗੀ ਡਿੱਗ ਪੈਣੀ ਆ।
ਆਟਾ ਹੀ ਚੱਲੇਗਾ ਇਧਰੋਂ ਵੀ।
ਤੇ ਚਲਾ ਹਾਂ ਭਲਾ।
ਇਹ ਜਿੰਨੇ ਭਾਂਡੇ ਨਿਬੜ ਰਹੇ, ਸਾਰੇ ਭਾਂਡੇ ਧੋ।
ਆ ਤੁਹਾਡੇ ਵਾਂਗੂ ਨਹੀਂ ਇੱਕ ਚੀਜ਼ ਸਵੇਰੇ ਬਣਾਉਣਾ ਸੈਲਡ ਹੁੰਦਾ ਤੇ ਇਹਨਾਂ ਨੇ 150 ਉਧਰ ਵੇਖੀ, ਦੋ ਤਵੇ ਇੱਕ ਆ ਪੈਨ ਤੇ ਇੱਕ ਪਰੇ ਪੈਨ ਪਿਆ ਤੇ ਦੋ ਭਾਂਡੇ ਐਡਾ ਪਤੀਲੀ।
ਆ ਪਹਿਲਾਂ ਪੈਨ।
ਚਾਰ ਪੰਜ ਭਾਂਡੇ ਲਵੇੜੀ ਫਿਰਦੀ।
ਮੇਰਾ ਕੋਈ ਜੂਠਾ ਭਾਂਡਾ ਹੁੰਦਾ? ਹਾਂ ਹਾਂ ਨਾ, ਸਹੀ ਸੱਚਾ ਆਈ ਦੱਸ।
ਨਹੀਂ ਹੁੰਦਾ।
ਆ ਵੇਖੋ, ਚੁੱਪ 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 ਚੁੱਪ।
ਝੂਠ। ਉਹ ਬਰੀਕ ਜਿਹਾ ਸ਼ੇਕਰ ਕਾਹਦਾ ਤੇਰਾ ਧੋਣ ਵਾਲਾ ਪਿਆ ਪ੍ਰੋਟੀਨ ਦਾ?
ਇਹ ਮੈਂ ਪਤਾ ਕਿੱਥੋਂ ਚੱਕ ਕੇ ਲਿਆਇਆ? ਕਿੱਥੋਂ ਚੱਕ ਕੇ ਲਿਆਇਆ?
ਬਾਹਰੋਂ ਚੁੱਕ ਕੇ ਲਿਆਂਦਾ।
ਚੱਕਿਆ ਹੀ ਨਹੀਂ ਕਿਸੇ ਨੇ। ਮੇਰੇ ਭਾਂਡੇ ਮੰਮੀ, ਚੱਲ ਮੰਮੀ ਮੇਰੀ ਗਵਾਹ, ਮੰਮੀ ਮੇਰੇ ਭਾਂਡੇ ਦੱਸ, ਮੇਰੇ ਭਾਂਡੇ ਕੌਣ ਧੋਂਦਾ?
ਤੂੰ ਆਪ ਧੋ ਕੇ ਜਾਨਾ।
ਸੁਣ ਗਿਆ?
2-3 ਦਿਨ ਹੋਏ ਆ।
ਆਪ ਕੰਮ ਕਰਦਾ ਮੈਂ ਆਪਦਾ।
ਆਪ ਤਾਂ ਕਰਨ ਲੱਗੇ, ਬਾਅਦ ਚ ਸੁਣਾਉਣ ਲੱਗੇ, ਮੈਨੂੰ ਚਾਹ ਨਹੀਂ ਦਿੱਤੀ ਬਣਾ ਕੇ।
ਚਾਹ ਮੈਂ ਮੰਮੀ ਚਾਹ ਕਿੰਨਾ ਟਾਈਮ ਹੋ ਗਿਆ ਪੀਤੀ ਨਹੀਂ? ਕਿੰਨਾ ਟਾਈਮ?
ਛੱਡੀ ਆ ਕਿੰਨਾ ਚਿਰ।
ਕੱਲ ਇਹਨੇ ਮੰਨੀ ਨੂੰ ਕਿਵੇਂ ਕਿਹਾ? ਵਾਹ।
ਲੈ।
ਮੈਨੂੰ ਚਾਹ ਪਾਣੀ ਨਹੀਂ ਦਿੱਤੀ।
ਉਹ ਤਾਂ ਇਹ ਉਹ ਐਡੀਆਂ ਇਹ ਬੇਈਮਾਨ ਆ, ਇਹਨਾਂ ਦੇ ਬਰੂਡ ਜੇ ਚੱਕ ਲਏ, ਉਹ ਖੋਹ ਲਏ ਹੱਥੋਂ ਤੁਸੀਂ।
ਉਹ ਜਾ ਪਰੇ, ਸਾਰਾ ਪਪੀਤਾ ਤੂੰ ਖਾਧਾ।
ਲਓ ਆ ਜਿਹੜੀ ਆਪਾਂ ਚਟਨੀ ਕੁੱਟੀ ਆ, ਇਹ ਚ ਮਿਕਸ ਕਰ ਦੇਣੀ ਆ।
ਮੈਂ ਕੋਈ ਹੱਥ 'ਚ ਖੋਹੇ ਨਹੀਂ ਤੇਰੇ।
ਮੈਂ ਤੁਹਾਨੂੰ ਦੱਸ ਦੇਣਾ, ਤੁਸੀਂ ਹਰੀਆਂ ਮਿਰਚਾਂ ਵੀ ਚੈੱਕ ਕਰ ਸਕਦੇ, ਪਰ ਮੈਂ ਅਚਾਰ ਵਾਲੀਆਂ ਮਿਰਚਾਂ ਪਾਈਆਂ, ਅਚਾਰ ਦੀਆਂ ਜਿਹੜੀਆਂ ਬਣੀਆਂ ਹੋਈਆਂ, ਉਹ ਸਾਰਿਆਂ ਨਾਲੋਂ ਬੈਸਟ ਆ।
ਚਾਹ ਛੱਡ ਦੋ, ਵਜਨ ਵੈਸੇ ਹੀ ਘਟ ਜਾਣਾ ਤੁਹਾਡਾ। ਸਾਰਿਆਂ ਨੂੰ ਮੈਨੂੰ ਬੜੇ ਮੈਸੇਜ ਆਉਂਦੇ ਸਨੈਪਚੈਟ ਤੇ, ਇੰਸਟਾ ਤੇ, ਵਜਨ ਕਿਵੇਂ ਘਟ ਗਿਆ? ਤੁਸੀਂ ਚਾਹ ਛੱਡ ਦੋ, ਮਿੱਠਾ ਛੱਡ ਦੋ ਵੈਸੇ।
ਮੈਂ ਵੀ 2-2.5 ਕਿਲੋ ਘਟਾ ਲਿਆ, ਐਡਾ ਤਿੜਿਆ ਨਾ ਫੇਰ।
ਮੈਂ 12 ਕਿਲੋ
ਕੋਈ ਨਹੀਂ, ਮੈਂ ਕੱਲਾ ਮਿੱਠਾ ਹੀ ਛੱਡਿਆ।
12 ਕਿਲੋ ਘਟਾਇਆ।
ਮੈਂ
ਤੇ ਮੈਂ ਤੇ ਲੱਗੀ ਹੁਣ ਡਾਈਟ ਤੇ, ਮੈਂ ਤਾਂ ਡਾਈਟ ਤੇ ਹੋਈ ਨਹੀਂ।
ਇਹਨੂੰ ਡਾਈਟ ਨਹੀਂ ਇਹਨੂੰ ਆਪਾਂ ਡਾਈਟ ਨਹੀਂ ਕਹਿ ਸਕਦੇ ਮੰਮੀ, ਮਿੱਠਾ ਛੱਡਣਾ ਹੀ ਚਾਹੀਦਾ ਵਾ।
ਮੈਂ ਤਾਂ ਮਿੱਠਾ ਹੀ ਛੱਡੇ ਨੂੰ ਅਜੇ 15 ਦਿਨ ਹੋਏ।
ਮਿੱਠਾ ਲੋੜ ਅਨੁਸਾਰ, ਲੋੜ ਖਾਣਾ ਹੀ ਨਹੀਂ ਚਾਹੀਦਾ, ਲੋੜ ਤੋਂ ਜ਼ਿਆਦਾ ਚੀਜ਼ ਤਾਂ ਮਾੜੀ ਆ।
ਹੁਣ ਵਿਆਹ 'ਚ ਖਵਾ ਖਵਾ ਕੇ ਉਦੋਂ ਦੁੱਗਣੇ ਮੋਟੇ ਕਰ ਛੱਡਿਆ।
ਉਹ ਕੁਛ ਨਹੀਂ ਹੁੰਦਾ ਇਦਾਂ ਦੀ ਕੋਈ ਗੱਲ। ਵਿਆਹ 'ਚ ਤਾਂ ਆਪਦੇ ਵਿਆਹਾਂ 'ਚ ਕਿੱਥੇ ਖਾਧਾ ਜਾਂਦਾ ਹੁੰਦਾ ਵਾ।
ਆਟੇ ਸਾਟੇ ਪਾਈ ਜਾਂਦਾ ਜੀ ਸਾਰਾ ਕੁਝ, ਕਾਲੀ ਮਿਰਚ ਵੀ ਤੁੰਨਤੀ ਐ ਇਹਨੇ। ਤੇ ਆ ਕੀ ਆ?
ਇਹਨੇ ਬਸ ਗੁੱਗੂ ਨੂੰ ਫਲੱਸ਼ ਅੱਗੇ ਪਾਉਣਾ।
ਸੌਂਫ ਪਾਈਏ ਕਿ ਜੀਰਾ ਪਾਈਏ ਮਾਰੇ?
ਨਹੀਂ, ਮੈਂ ਕਿਹੜਾ ਖਾਣਾ।
ਕੁਛ ਨਾ ਪਾ।
ਜੀਰਾ ਪਾਉਣਾ।
ਸੌਂਫ ਮਿੱਠੀ ਬਣਾਉਣੀ ਆ ਦੱਸ।
ਨਹੀਂ, ਸੌਂਫ ਵੀ ਵਧੀਆ ਰਹਿੰਦੀ ਲੈ।
ਸੌਂਫ ਕੌਣ ਪਾਉਂਦਾ ਵਾ?
ਮੋਟੇ ਹੋਣੀ। ਬਸ ਕਰ ਭਰਾਵਾ,
ਥੋੜਾ ਹੀ ਪਾਉਣਾ, ਥੋੜਾ ਹੀ ਪਾਉਣਾ, ਬਾਅਦ ਚ ਦੰਦਾਂ 'ਚ ਫਸ ਜਾਂਦਾ।
ਬਸ ਹੁਣ।
ਨਹੀਂ ਨਹੀਂ ਨਹੀਂ, ਕੁਛ ਨੇ ਕਰੀਏ ਲੈ, ਖੜ ਜਾ ਭਰਾਵਾ।
ਆਂਡੇ ਪਾਉਣੇ ਜੇ?
ਹਾਲੇ ਲੂਣ ਨਹੀਂ ਪਾਉਣਾ ਈ।
ਆਂਡੇ ਕਿੰਨੇ?
ਓਏ ਕਾਲਾ ਲੂਣ ਲਿਆਓ ਕਿੱਥੋਂ। ਆਂਡੇ ਪਾ ਦੇ ਸਾਰੇ ਹੀ, ਸਾਰੇ ਹੀ ਪਾ ਦੇ ਆਂਡੇ, ਸਾਰੇ ਹੀ ਪਾ।
ਕਾਲਾ ਲੂਣ ਵੀ ਇੱਥੇ ਹੀ ਪਿਆ ਸੀਗਾ।
ਓਏ ਆਂਡੇ ਨਹੀਂ ਪਹਿਲਾਂ, ਓਏ ਰੁਕ ਜਾ, ਇਹਨੇ ਸਾਰਾ ਮੈਂ ਜੁੜ ਜਾਣਾ ਓਏ।
ਦਿੰਦਾ ਹੀ ਨਹੀਂ ਭਰਾਵਾ।
ਓ ਭਰਾਵਾ, ਇਹਦੇ ਜੋੜ ਹੀ ਘੁਲਣਾ ਸਹੀ ਤਰ੍ਹਾਂ, ਫਿਰ ਉਹ ਗੱਲ ਪਹਿਲਾਂ ਤਾਂ ਲੂਣ ਘੁਲਣਾ।
ਆ ਇਹਨੂੰ ਬਾਲਣਾ ਤੇ ਵੱਡੇ ਨੂੰ ਸਿਆਪਾ।
ਲੈ ਫੜ ਕਾਲਾ ਲੂਣ,
ਇਹਨੇ ਹੀ ਬਣਾ ਲੈਂਦਾ, ਇਹਨੇ ਹੀ ਬਣਾ ਲੈਂਦੇ।
ਫੜ ਕਾਲਾ ਲੂਣ।
ਮੋਟੇ ਲੂਣ ਲਿਆ।
ਬਸ ਹੁਣ ਰੁੱਸ ਕੇ ਖਲੋ ਗਿਆ ਨਾ।
ਉਹ ਮਾਂ ਦੇ ਰੁੱਸਣ ਦੀ ਨਹੀਂ ਗੱਲ, ਉਹ ਵੇਖੀ ਹੁਣ ਉਹ ਨਹੀਂ ਰਲਣੀ ਸਹੀ ਤਰ੍ਹਾਂ। ਉਹ ਵੇ ਫੈਂਟਿਆ ਨਹੀਂ ਜਾਣਾ,
ਤੇ ਤੁਹਾਨੂੰ ਕਿਹਾ ਸੀ ਨਾ ਭਾਂਡਾ ਵੱਡਾ ਲੈ ਲਾ।
ਫੈਂਟਿਆ ਨਹੀਂ ਜਾਣਾ ਸਹੀ ਤਰ੍ਹਾਂ,
ਆ ਕੀ ਮੋਟੇ ਹੋਣੇ ਐਵੇਂ ਨਾ ਮਾਰਿਆ ਕਰ ਤੇ।
ਆ ਫੜ ਲੂਣ ਕਾਲਾ।
ਫੈਂਟਿਆ ਨਹੀਂ ਸਹੀ ਤਰ੍ਹਾਂ ਜਾਣਾ ਮਾਤੇ।
ਅਮਨਾ ਵੇਖੀ, ਸੌਂ ਖਾ ਕੇ ਦੱਸੀ, ਫੈਂਟੇ ਨਹੀਂ ਗਿਆ।
ਆ ਪਰੇ ਹੋ ਫਿਰ, ਲੂਣ ਪਾਈ।
ਮੈਂ ਹੀ ਦੱਸਦੀ ਆਪਾਂ ਨੂੰ।
ਕੱਚਾ ਜਿਹਾ ਹੋ ਗਿਆ।
ਓਏ ਓ ਭਰਾਵਾ, ਡਲੇ ਵੱਜ ਜਾਂਦੇ ਆ।
ਮੈਂ ਕਿਹਾ ਇੱਕ ਵੀ ਡਲਾ ਹੈਗਾ, ਮੈਨੂੰ ਸੌਂ ਖਾ ਦੱਸ ਯਾਰ।
ਨਹੀਂ ਨਹੀਂ, ਅਜੇ ਤਾਂ ਨਹੀਂ ਹੈਗਾ।
ਐਵੇਂ ਨਾ ਭੋਰੀ ਜਾਇਆ ਕਰ ਭਰਾਵਾ ਤੂੰ ਕਿਤੇ, ਮੈਂ ਰਸੋਈ 'ਚ ਰਹਿਣਾ ਹੁਣ।
ਪਰੇ ਹੋ ਫਿਰ, ਚਮਚੇ ਨਾਲ ਪਾਈਏ।
ਆਵੇ ਡੋਲੀ ਜਾਂਦਾ ਹਾਰਾ ਨੂਨਾ ਜਿਹਾ।
ਮੈਂ ਰਸੋਈ 'ਚ ਰਹਿਣਾ। ਆਂਡੇ ਸਾਰੇ ਪਾ ਗਏ।
ਪਾ ਦੇ ਆਂਡੇ ਤਾਂ ਪਾ ਦੇ।
ਇੰਨੇ ਸਾਰੇ ਪਾ ਕੇ ਤੇ ਮੁੜ ਕੇ
ਥੋੜੀ ਜਿਹੀ ਹਲਦੀ ਪਾਉਣੀ ਬਾਹਰ ਚ ਆਪਾਂ।
ਹਲਦੀ ਨੂੰ ਕਿਸੇ ਦੇ ਸੱਟ ਲੱਗੀ ਆ?
ਨਹੀਂ ਨਹੀਂ, ਹਲਦੀ ਜ਼ਰੂਰੀ ਆ।
ਜਦੋਂ ਬਣ ਗਿਆ ਮੈਨੂੰ ਦੱਸ ਦਿਓ, ਮੈਂ ਚੱਲੀ ਆਂ।
ਆਂਡੇ ਤੋੜ ਕੇ ਓ ਜ਼ਿਆਦਾ ਹੀ ਪਾ ਲਾ ਲੂਣ।
ਨਹੀਂ ਨਹੀਂ, ਲੂਣ ਪਾਓ ਭਰਾਵਾ, ਆਟੇ 'ਚ ਲੂਣ,
ਆਇਆ ਇੱਧਰ, ਤੂੰ ਕਿੱਥੇ ਚੱਲੀ ਆ? ਕਹਿੰਦੀ ਜਦੋਂ ਬਣ ਗਿਆ ਉਦੋਂ ਮੈਨੂੰ ਦੱਸ ਦਿਓ। ਲੈ,
ਹਾਂ, ਨਹੀਂ ਆਉਣਾ, ਉਰੇ ਆ।
ਆਟੇ 'ਚ ਲੂਣ ਥੋੜਾ ਹੀ ਹੁੰਦਾ।
ਪਹਿਲਾਂ ਬਣਾ ਲਿਆ ਜੇ ਨਾ, ਜਦੋਂ ਬਣ ਗਿਆ ਫੇਰ ਮੈਂ ਵੇਖੂੰ।
ਇਹਨਾਂ ਨੇ ਕੀ ਪਾਇਆ ਪਹਿਲਾਂ? ਵੇਸਣ,
ਆਟਾ ਇਹਨੂੰ ਵੇਸਣ ਪਾ ਲੈਂਦਾ ਆਟੇ ਦੀ ਥਾਂ ਤੇ।
ਵਾਹ
ਉਹ ਨਹੀਂ ਨਹੀਂ, ਇਹ ਰੋਜ਼ ਵਾਲੀ ਚੀਜ਼ ਹੁੰਦੀ ਆ, ਦੱਸ ਇਹਨਾਂ ਨੂੰ ਯਾਰ,
ਕੀ ਰੋਜ਼ ਬਣਾ ਲਾ ਨੀ।
ਰੋਜ਼ ਖਾਣ ਵਾਲੀ ਸ਼ੈ।
ਪਾ ਦੇ ਹਲਦੀ ਵੀ, ਵੇਖੀ ਰੰਗ ਨਿਕਲਦਾ। ਬਸ ਜ਼ਿਆਦਾ ਨਾ ਪਾਈ ਯਾਰ।
ਆ ਕੌਲੀ ਚ ਘਿਓ ਪਿਆ, ਹੁਣ ਕੌਲੀ ਚ ਕੱਢ ਲੈ ਇੱਕ ਪਾਸੇ।
ਵੇ ਭਰਾਵਾ,
ਉਹ ਘਿਓ ਹੀ ਲਾਏ ਫਿਰ ਫੈਨ ਫੂਨ ਨਾ ਲਾ ਦੀ ਯਾਰ।
ਮੇਰੀ ਗੱਲ ਸੁਣ ਭਰਾਵਾ, ਮੇਰੀ ਗੱਲ ਸੁਣ ਇੱਕ ਮਿੰਟ। ਜਿਹੜਾ ਉਹ ਘਿਓ ਆ ਉਹ ਇੱਥੇ ਰੱਖ, ਜਿਹੜਾ ਉਹ ਵਾਲਾ ਨਾ ਉਹ ਚੱਕ ਕੇ ਉਹਦੇ ਤੇ ਰੱਖ। ਪਤਾ ਕਿਉਂ? ਫਿਰ ਜੇ ਉਹ ਤੇ ਉੱਥੇ ਜ਼ਿਆਦਾ ਡੁੱਲੂਗਾ ਨਹੀਂ। ਉਹ ਉਹਦੇ ਉੱਤੇ ਰੱਖ।
ਡੰਡੀ ਪਰਾਂ ਨੂੰ ਕਰ ਲਾ ਤਵੇ ਦੀ, ਮੁੜ ਕੇ ਡੰਡੀ ਚੜਦਾ ਫਿਰੇਗਾ।
ਪਹਿਲਾਂ ਕੀ ਲਾਇਆ? ਦੇਸੀ ਘਿਓ।
ਯਾ ਦੇਸੀ ਵਰਤਿਆ ਕਰੋ ਯਾਰ, ਦੂਜਾ ਨਾ ਵਰਤਿਆ ਕਰੋ ਰਿਫਾਈਂਡ ਰਫੂਨ।
ਦੇਸੀ ਆ ਬਾਪੂ, ਇੱਥੇ ਕਿਹੜਾ ਰਿਫਾਈਂਡ ਪਿਆ ਵਾ?
ਮੰਮੀ ਵੇਖੀ,
ਮੈਂ ਤੇ ਤੂੰ ਬੋਲ ਕੇ ਭੋਲਤੀ ਨਾ।
ਮੈਂ ਬੰਦ ਕੀਤਾ ਸੀ।
ਪਹਿਲਾਂ ਦੇਸੀ ਘਿਓ ਲਾ ਲੈਣਾ, ਫੇਰ ਚਿਮਚਾ ਤਾਂ ਹੈਗਾ ਨਹੀਂ ਉਹਦੇ ਚ।
ਚਮਚੇ ਦਾ ਕੀ ਕੰਮ ਏ? ਇਹ ਚਾਹੀਦੀ ਨਿੱਕੀ ਜੀ।
ਕੜਛੀ।
ਯੈਸ, ਇਹ ਨਿੱਕੀ ਸੀ ਚਾਹੀਏ।
ਓ ਯੋ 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 ਯੋ,
ਬਸ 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 ਬਸ। ਓ ਹੋ ਹੋ ਹੋ।
ਇਹ ਤਾਂ ਬਹੁਤ ਬਣ ਜਾਣੇ ਆ। ਇਹ ਤੁਹਾਡੇ ਡਾਈਟ ਦੇ ਵਿੱਚ ਵੀ ਆਉਂਦਾ, ਏਡੀ ਵੱਡੀ ਗੱਲ ਨਹੀਂ ਗੀ।
ਆਟਾ ਨਹੀਂ ਨਾ ਹੁੰਦਾ ਡਾਈਟ 'ਚ।
ਓਏ ਇੰਨਾ ਵੀ ਆਟਾ ਨਹੀਂ ਪਾਇਆ ਉਹਨੇ।
ਚੁੰਡੀ ਜੀ ਆਟਾ ਪਾਇਆ ਵਾ।
ਇੰਨੀਆਂ ਕੈਲਰੀਆਂ ਤੁਸੀਂ ਬਰਨ ਕਰ ਸਕਦੀਆਂ ਵਾ। ਸਾਰਾ ਕੰਮ ਹੀ ਕੈਲਰੀਆਂ ਤੇ ਖੜਾ ਵਾ। ਪਲੇਟ ਵੱਡੀ ਲਿਆਂਦੀ ਆ।
ਉਹ ਕੀ ਪਈ ਆ ਪਰੇ ਵੱਡੀ।
ਉਹ ਪਰ
ਕਿਉਂ ਐ ਮੇਰੇ ਭਰਾ ਨੂੰ ਵੱਟ ਕੱਢ ਦੇਣਾ ਬੜਾ ਪਿੱਛੇ ਹੋਵੇ। ਦੇਖੋ ਫਰੈਂਡਸ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਵਿਆਹ ਕਰਾਉਣ ਤੋਂ ਬਾਅਦ ਬੰਦੇ ਨੂੰ ਸਾਰਾ ਕੁਝ ਹੀ ਸਿੱਖਣਾ ਪੈਂਦਾ, ਸਾਰਾ ਕੁਝ ਟੋਟਲ। ਵੇਖੋ ਕਿੱਡਾ ਸੋਹਣਾ ਰੋਟੀ ਦਾ ਸਾਈਜ਼। ਅਮਨ ਤੋਂ ਨਹੀਂ ਐਵੇਂ ਦਾ ਕਹੇ ਹਜੇ ਤੱਕ ਬਣਿਆ। ਮੂੰਹ ਅਮਨ ਨੇ ਬਹੁਤ ਵੱਡਾ ਬਣਾਇਆ ਹਰ ਵਾਰੀ, ਪਰ ਰੋਟੀ ਦਾ ਸਾਈਜ਼ ਐਵੇਂ ਦਾ ਨਹੀਂ ਬਣਿਆ ਤੇਰੇ ਤੋਂ ਅਮਨ। ਠੀਕ ਆ ਕਿ ਨਹੀਂ? ਪਹਿਲਾਂ ਤੂੰ ਪੰਗੇ ਲੈ ਲਾ ਅੱਜ ਕੈਮਰੇ ਨਾਲ।
ਮੈਨੂੰ ਉਹ ਮੈਂ ਉੱਪਰ ਨੂੰ ਉਹ ਵੱਡਾ ਕਰਦੀ ਸੀਗੀ ਉਹ ਹੁੰਦਾ।
ਠੀਕ ਆ, ਉਧਰ ਇਹ ਤੂੰ ਸਾਈਜ਼ ਕਿੱਦਾਂ ਫੁੱਲਿਆ ਹੋਇਆ। ਨਾਲ ਆ ਵੇਖੋ ਜੀ, ਭੁੱਖ ਦੇ ਮੈਂ ਤਾਬ, ਐਡੇ ਵੱਡੇ ਢਿੱਡ ਦੇ ਮਾਲਕ ਹਰਜੀਤ ਕੌਰ ਸੰਧੂ। ਪਹਿਲਾਂ ਧਾਲੀਵਾਲ ਹੁੰਦੇ ਸੀ, ਸਾਡੀ ਫੈਮਿਲੀ ਚ ਆਉਣ ਤੋਂ ਬਾਅਦ ਇਹਨਾਂ ਦੇ ਮੋਟੇ ਹੋ ਗਏ। ਪਹਿਲਾਂ ਐਦਾਂ ਲਿਆਂਦੇ ਸੀ, ਹੁਣ ਇਹ ਐਦਾਂ ਹੋ ਗਏ ਆ। ਮੈਂ ਅੱਜ ਵੇਖਿਆ ਵਧੀਆ ਤੇ ਗੋਡੇ ਨਹੀਂ ਬਦਲਾਏ। ਲੋਕੀ ਗੋਡੇ ਬਦਲਾ ਕੇ ਵੀ ਐ ਐ ਐਂ ਚੱਲਦੇ ਆ।
ਤੇ ਤੂੰ ਤਾਂ ਬਦਲਾਉਣ ਲਈ ਤੁਰਿਆ ਪਿਆ ਸੀ।
ਐਕਸਕਿਊਜ਼ ਮੀ, ਐਕਸਕਿਊਜ਼ ਮੀ, ਹੈਲੋ.
ਮੈਂ ਹੀ ਨਹੀਂ ਨਾ ਬਦਲਾਉਣ ਗਈ ਜੀ। ਤੂੰ ਤਾਂ ਮੈਨੂੰ ਆਂਦਾ ਸੀ ਮੈਂ ਚੁੱਕ ਕੇ ਲਿਜਾ ਕੇ ਤੈਨੂੰ ਡਾਕਟਰ ਕੋਲੇ ਸੁੱਟਣਾ।
ਸੁੱਟ ਦੇਣਾ ਇਹ ਮੈਂ।
ਸੁੱਟ ਫਿਰ ਉਹਨੂੰ ਡਾਕਟਰ ਕੋਲੇ।
ਟ੍ਰੈਡਮਿਲ ਕੀਤੀ ਅੱਜ?
ਹੁਣ ਤੈਨੂੰ ਪਤਾ ਲੱਗਦਾ ਵੀ ਗੋਡੇ ਬਦਲਾਉਣ ਦਾ ਕੀ ਤਰੀਕਾ ਵਾ।
ਟ੍ਰੈਡਮਿਲ ਕੀਤੀ ਤੂੰ?
ਮੈਂ ਉਂਝ ਗੇੜੇ ਕੱਢੇ ਆ।
ਟ੍ਰੈਡਮਿਲ ਲਿਆਂਦੀ ਤੁਰਨ ਲਈ, ਭੱਜੀ ਨਾ ਕਦੇ ਵੀ ਉੱਤੇ, ਤੁਰਨਾ ਹੀ ਆ ਬਸ ਸਲੋ ਰੇਸ ਤੇ।
ਤੇ ਤੁਰ ਕੇ ਉੱਥੇ ਗੇੜੇ ਕੱਢ ਕੇ ਹੀ ਆਉਣੀ ਆ।
ਸੋ ਲਓ ਜੀ, ਆ ਬੱਲੇ, ਦਿਲ ਖੁਸ਼ ਕੀਤਾ ਈ ਨੌਜਵਾਨਾਂ।
ਉੱਤੋਂ ਵੀ ਚੋਪੜ ਲੈਣਾ ਸੀ।
ਉਹ ਚੋਪੜ ਹੀ ਦਾ ਨਹੀਂ ਇੰਨਾ ਹੁੰਦਾ, ਆਇਲ ਨਹੀਂ ਇੰਨਾ ਲਾਉਣਾ।
ਉਹ ਮੰਮੀ ਹੁਣ ਕਿੰਨਾ ਕੁ ਚੋਪੜਨ ਦਾ? ਚੋਪੜ ਚੋਪੜ ਵੇਲਾ ਕਿੱਡਾ ਚੋਪੜ ਹੋ ਗਿਆ। ਆ ਵੇ ਚੋਪੜ ਵਨ ਪੀਸ।
ਉਹ ਓਏ
ਚੱਲ ਉਧਰ ਰੱਖ, ਬਸ ਕਰ ਇਹਨੂੰ ਇੰਨਾ ਮਾਮਾ।
ਨਹੀਂ ਨਹੀਂ, ਗਰਮ ਕੋ ਸੇਕਾ ਲਵਾ ਲਾ, ਕੱਚਾ ਆਟਾ ਖਾਣਾ ਹੀ
ਸੇਕ ਤਾਂ ਲਵੇ।
ਨਾਲੇ ਪੁੱਛੀ ਜਾ ਰਿਜ਼ਲਟ ਕਿਵੇਂ, ਮੈਂ ਹੀ ਦੱਸ ਦਿੰਦਾ ਤੈਨੂੰ ਕਿਵੇਂ ਦਾ। ਇੱਧਰ ਰੱਖ। ਆ ਕੀ ਆ?
ਲੱਸੀ
ਵੈਰੀ ਗੁੱਡ।
ਖਾਣਾ ਕਾਹਦੇ ਨਾਲ ਹੈ?
ਇਹਨੂੰ ਗੰਡੇ ਗੰਡੇ ਕ੍ਰਸ਼ ਕਰ, ਨਿੰਬੂ ਪਾ ਦੇ ਉੱਤੇ।
ਜਾਂ ਚਟਨੀ ਨਾ ਸਾਰਿਆਂ ਨਾਲ ਕਰ ਲੂੰਗਾ,
ਚਟਨੀ ਬਣਾਈ ਨਹੀਂ, ਚਟਨੀ ਤੁਹਾਨੂੰ
ਜਾਂ ਚਾਰ ਨਾ
ਜਾਂ ਚਾਰ ਨਾਲ ਬਹੁਤ ਵਧੀਆ ਲੱਗਦਾ।
ਚਾਰ ਨਾਲ ਬਾਹਲਾ ਵਧੀਆ ਲੱਗਦਾ।
ਚਾਰ ਨਾਲ ਤਾਂ ਬਾਹਲਾ ਘੈਂਟ ਲੱਗਦਾ।
ਚੱਲ ਆ ਪਲੇਟ 'ਚ ਰੱਖ ਕੇ ਸਾੜੀ ਜਾਣਾ ਹੁਣ। ਉਹ ਲੈ ਪਾੜ ਗਿਆ, ਨਜ਼ਰ ਲੱਗ ਗਈ ਪਹਿਲੇ ਨੂੰ।
ਲੱਗ ਗਈ ਨਜ਼ਰ ਹੁਣ ਵਿਚਾਲਾ ਦੇਖ ਲਿਆ ਨਾ ਹੁਣ।
ਟੱਬਰ ਦਾ ਵੀ ਕੋਈ ਨਹੀਂ ਹਾਲ ਯਾਰ।
ਇਹ ਕੁੱਤਿਆਂ ਦੇ ਹਿੱਸੇ ਦਾ ਸੀ।
ਆ ਰੋਟੀਆਂ ਤੇ ਰੱਖ ਦੇ
ਆ ਨਿੱਕੇ ਨੂੰ ਬਰਸ਼ ਦਾ ਪਤਾ ਨਹੀਂ ਕਿੱਥੋਂ ਲੱਭਿਆ ਏਡਾ ਲੰਮਾ।
ਇੱਥੇ ਪਿਆ ਹੀ ਥੱਲੇ।
ਇਹ ਪਰ ਦੂਜਾ ਲਿਆਇਆ ਕਰੀਏ ਆਪਾਂ। ਹੈਂ? ਲੱਕੜ ਦੇ ਆਉਂਦੇ।
ਪਾਸਿਆਂ ਦੇ ਵੀ ਲਾਈ ਚੱਜ ਨਾਲ।
ਪਾਸਿਆਂ ਤੇ ਤਾਂ ਘਿਓ ਲੱਗ ਲੱਗ ਅੱਗੇ ਪਾਸੇ ਏਡੇ ਹੋਏ ਪਏ ਆ।
ਆਹੋ, ਛਿੱਕ ਤੇ ਬਣਿਆ ਫਿਰਦਾ।
ਪਾਸਿਆਂ ਦਾ ਘਿਓ ਲੱਗ ਲੱਗ ਐਡਾ ਆਇਆ ਹੋਇਆ ਤੇ।
ਕੜਛੀ ਨਾ ਪਾ ਹੱਥ ਤੋਂ, ਇੰਜ ਕਿਉਂ ਲੱਦਦਾ ਵਾ?
ਬਸ ਬਸ, ਇਹਨੂੰ ਹੀ ਖਿਲਾ ਦੇ।
ਮੰਮੀ, ਜਵਾਕਾਂ ਨੂੰ ਆਹ ਬਣਾ ਕੇ ਖਵਾਇਆ ਕਰੋ ਨਾਲੇ। ਮਾਹੌਲ ਪੂਰਾ ਬੇਬੀ। Have it please, ਥੋੜਾ ਖਾਓ।
ਕੀ ਆ?
ਕੀ ਆ? ਬਦਾਮਾਂ ਵਾਲੀ ਲੱਸੀ ਆ। ਤੈਨੂੰ ਨਹੀਂ
ਰਾਤ ਖਾਧਾ ਮੰਮੀ ਨੇ ਇੱਕ ਚੋਂ ਬੁਰਕੀ ਹੋਈ। ਉਹ ਬਾਕੀ ਦੋ ਪਤਾ ਨਹੀਂ ਕਿੰਨੇ ਖਾਧੇ ਬਾਅਦ ਚੋਂ।
ਡੁੱਗੂ ਨੇ।
ਮਿਰਚਾਂ ਨਹੀਂ ਨਾ ਪਾਈਆਂ?
ਮਿਰਚਾਂ ਤੇਰੀ ਜ਼ਬਾਨ ਥੋੜੀ ਆ ਮੰਮੀ, ਵਰਤ ਲਾ।
ਲੂਣ ਮੰਮੀ ਠੀਕ ਆ?
ਹਾਂ।
ਤੇ ਮਿਰਚਾਂ?
ਮਿਰਚਾਂ ਨਹੀਂ।
ਓਏ ਉਹਦਾ ਮਿਰਚਾਂ ਤਾਂ ਉੱਤੇ ਪਾ ਕੇ ਖਾਣੀਆਂ, ਚਾਰ ਨਾਲ, ਮਿਰਚਾਂ ਤੇ ਚਾਰ ਨਾਲ ਖਾਓ ਨਾ।
ਓਏ।
ਕਿਉਂ?
ਸਵਾਦ ਲੱਗਾ ਹੈਂ?
ਦੱਬੀ ਆਉਂਦੀ ਕਿ ਨਹੀਂ? ਨੇਰੀਆਂ ਠਾਈ ਆਉਂਦੀ ਕਿ ਨਹੀਂ?
ਇਹਦੇ ਦੰਦ ਐ ਨਹੀਂ ਕਿ।
ਆ ਰੋਟੀ ਪੋਲੀ ਨਾ ਦੱਸ, ਪੋਲੀ ਕਿੰਨੀ ਆ? ਐ ਜਿਵੇਂ ਕਹਾਂ ਬ੍ਰੈਡ ਖਾਂਦੇ ਹੀ ਹੁੰਨੀ ਆ।
ਦੰਦਾਂ ਤੋਂ ਪ੍ਰੋਬਲਮ।
ਤੇ ਸਵਾਦ ਦੱਸ, ਸਵਾਦ ਦੱਸ ਤੂੰ ਪਹਿਲਾਂ।
ਵਧੀਆ।
ਮਿਰਚ ਤੇ ਲੂਣ ਦੱਸ।
ਅੱਜ ਦਾ ਵਲੌਗ ਖਤਮ ਹੁੰਦਾ ਹੈ, ਕੱਲ ਨੂੰ ਫੇਰ ਇੰਟਰਸਟਿੰਗ ਵਲੌਗ ਤੁਹਾਡੇ ਲਈ ਲੈ ਕੇ ਆਊਂ ਬੜਾ।
ਯੈਸ। ਲਾਈਟ ਚਲ ਗਈ ਮਾੜੀ ਜਿਹੀ, ਹੁਣ ਕੱਟ ਰਿਆ ਕਰਨੇ, ਵਾਢੀਆਂ ਆ ਗਈਆਂ ਨਾ।
ਨਹੀਂ, ਆਵੇ ਤੇ ਲਾਈਟ ਚਲ ਗਈ, ਅੰਦਰ ਧੂੰਆਂ ਵੀ ਹੋਣ ਲੱਗ ਪਿਆ।
ਹਾਂ, ਵਾਢੀਆਂ ਆ ਗਈਆਂ।
ਮੈਂ ਮੰਮੀ ਆਹ ਫਾਇਦਾ ਹੁੰਦਾ। ਸੋ ਇਸੇ ਦੇ ਨਾਲ
ਮੇਰੀ ਰੋਟੀ ਤਾਂ ਦੇ ਦੇ, ਮੈਂ ਨਹੀਂ ਪਲੇਟ ਚਾਹੀਦੀ।
ਆ ਵੇ ਹਾਂ।